ਸਤਿ ਸ੍ਰੀ ਅਕਾਲ ਬਾਈ।
ਉਹ ਮੁੰਡਾ ਕਹਿੰਦੇ ਵਿਆਹ 'ਚ ਚੱਲਿਆ, ਮੁੰਡਾ ਵਿਆਹ 'ਚ ਚੱਲਿਆ।
ਮੈਨੂੰ ਦੇਖ ਲੈ, ਇਹਨੇ ਸੀਟ ਪਰ ਤੇ ਠਾਲਤਾ।
ਇਹ ਬਾਈ ਇਹ ਤਾਂ ਐਂ ਸੀਟਾਂ ਖਾਉਂਦਾ।
ਬੈਠੇ ਨੇ, ਬੈਠੇ ਨੇ।
ਸਰਕਾਰ ਆ ਗੋਗੀ ਇਹਦੀ, ਸਰਕਾਰ ਨੇ ਤਾਂ ਸਰਪੰਚੀ ਨਹੀਂ ਚੱਲਣ ਦਿੱਤੀ।
ਤੂੰ ਐਂ ਦੇਖ ਲੈ ਸਰਕਾਰ, ਹਾਂ, ਉੱਪਰ ਤੱਕ ਮੁੱਛਾਂ ਬਣਾ ਕੇ ਆਇਆ ਅੱਜ ਸਪਰੇਅ ਕਰਨ ਸਪੈਸ਼ਲ।
ਹੋ ਲੈ।
ਸੀਟ ਛੱਡਤੀ ਮੇਰੇ ਬੰਦੇ ਨੇ, ਇਹ ਤਾਂ ਸਾਡਾ ਬੜਾ ਭਾਈ ਆ ਇਹ।
ਬਰਾਸ, ਹਾਂ ਬਰਾਸ, ਚਲੋ ਸਿੱਧਾ।
ਬਰਾਸ ਚੱਲੀਏ। ਸੋ ਸਾਰੇ ਵੀਰਾਂ ਨੂੰ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਫਿਰ ਮੈਂ ਤੋਂ
ਬੈਠ ਲਓ, ਤੇ ਵਨ ਬਾਈ ਵਨ ਕਰਕੇ ਆਪਣਾ ਸਟਾਫ ਆ ਜਿਹੜਾ ਉਹ ਆ ਰਿਹਾ। ਸਟਾਫ ਨੂੰ ਅਸੀਂ ਹਰਿਆਣੇ ਤੋਂ ਤਾਂ ਬੁਲਾਇਆ ਕਿਉਂਕਿ ਕਰਨੀ ਸੀ ਸਪਰੇਅ, ਪਹਿਲਾਂ ਵੀ ਬੁਲਾਏ ਤੇ ਜਦ ਵੀ ਕਰਨੀ ਸੀ ਸਪਰੇਅ।
ਸਪਰੇਅ ਨਹੀਂ, ਕੰਮ ਖਤਮ ਕਰਕੇ ਆਏ ਆ ਵੀਰੇ, ਸਪਰੇਅ ਐ ਨਹੀਂ ਬੁਲਾਇਆ ਕਾਹਤੋਂ ਨਹੀਂ ਅਗਲੇ ਗੱਲ ਅਗਲੇ ਕੋਲ ਮਸ਼ੀਨ ਕਾਹਤੋਂ ਲੈ ਕੇ ਆਏ ਆ ਵੀਰੇ?
ਰੌਲਾ ਨਹੀਂ ਪਾਈ ਜਾਂਦਾ ਨਾ, ਕੰਮ ਬਈ ਖਤਮ ਵੀ ਕਰਕੇ ਆਏ ਆ, ਕੰਮ ਸੋਹਣਾ ਕਰਕੇ ਆਏ ਆ ਇਹ। ਤੇ
ਕੰਮ ਨਿਬੇੜ ਕੇ ਬਾਈ ਫਿਰ ਅਸੀਂ ਹੁਣ ਸਪਰੇਅ ਕਰਨ ਲੱਗੇ ਆ।
ਇਹਨੂੰ ਆਪਾਂ ਨੇ ਕੱਲ ਤੇ ਸੋਨੀ ਬਾਈ ਨੂੰ ਫੇਰ ਆਪਾਂ ਮਸ਼ੀਨ ਤੇ ਬਿਠਾ ਦੇਣਾ, ਕੱਲ ਤੇ ਕੰਮ ਫੇਰ ਵਧੀਆ ਇਹਦੇ ਕੋਲ ਹੈਗਾ ਦਿਹਾੜੀ ਦਿਹਾੜੀ।
ਦੋ ਦਿਨ ਵਿਆਹ ਚ ਆ ਹੁਣ ਇਹ ਹਾਂ, ਵਿਆਹ ਚ ਆ ਹੁਣ।
ਇਹ ਲੈ ਕਿੱਥੇ ਚੱਲਿਆ ਤੂੰ, ਕਿੱਥੇ ਚੱਲਿਆ?
ਨਾਨਕੇ।
ਕਿਹਦੇ ਨਾਨਕੇ ਚੱਲਿਆ? ਤੇਰੇ ਨਾਨਕੇ ਨਾਲ ਬਣਦੀ ਹੈ ਤੇਰੀ ਹੈ?
ਮਾਰ ਮਾਰ ਸਲਫ।
ਤੇਰੇ ਡੈਡੀ ਦੇ ਸਹੁਰੇ, ਤੇਰੇ ਡੈਡੀ ਦੇ ਪਾਪੇ, ਤੇਰੇ ਪਾਪੇ ਦੇ ਸਹੁਰੇ ਚ।
ਹਾਂ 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 ਹਾਂ।
ਚੱਲ ਕੋਈ ਨਾ, ਇਹ ਬੰਦਾ ਘੈਂਟਾ ਮੁੱਛਾਂ ਮਾਛਾਂ ਰਾਤ ਬਣਾ ਕੇ ਆਇਆ।
ਉਹ ਯਾਰ ਕਿੱਥੇ
ਮੈਂ ਤੈਨੂੰ ਦੱਸਾਂ ਤੂੰ ਮੁੱਛਾਂ ਕਿਵੇਂ ਬਣਾਉਣੀ ਤੀ।
ਨਹੀਂ ਯਾਰ ਔਖਾ।
ਤੇਰੀ ਮੁੱਛਾਂ ਇਹ ਖੜਦੀ ਹੋਣੀ ਜਿੰਨਾ ਟਾਈਮ ਤੂੰ ਮੇਰੀ ਸਕੀਮ, ਤੂੰ ਆਪਣੀ ਮੁੱਛ ਨੂੰ ਇੱਥੇ ਤੇ ਰੱਸੀ ਬਣਾ ਕੇ ਐ ਸਿਰ ਨੂੰ ਟਪਾ ਕੇ ਇੱਧਰ ਨੂੰ
ਉਹ ਐ ਨਹੀਂ ਆਏ ਬਾਬੂ ਯਾਰ, ਐ ਤਾਂ ਉਹ ਵੀ ਬੰਨਣ ਰਿਹਾ ਤਾ ਯਾਰ,
ਦੂਏ ਪਾਸੇ ਨੂੰ ਇੱਧਰ ਰੱਸੀ ਬਣਾ ਦੇਣੀ ਤੇ ਇੱਧਰ।
ਤੇਰੀ ਮੁੱਛ ਖੜਨੀ ਹੋਣੀ ਐ ਪਰਨੇ ਦੇ ਉੱਪਰ ਨੂੰ ਘੁਮਾ ਕੇ ਇੱਧਰ ਨੂੰ।
ਐ ਤਾਂ ਉਹ ਬੰਨਣ ਲੱਗਾ ਤਾਂ ਮੈਂ ਸੜਕ ਪਰ 18 ਫੁੱਟ 18 ਫੁੱਟੀ ਸੜਕ ਦੇ ਉੱਪਰ ਕਹਿੰਦਾ ਤੇਰੀ ਮੁੱਛ ਬੰਨਣੇ ਕੁੱਧਰ ਹੀ ਕੁੱਧਰ, ਤੂੰ ਗੱਬੇ ਰਹੀ, ਮੈਂ ਲੋਕ ਕਿੱਧਰ ਲੰਘੂਗੇ।
ਲੇਟ ਹੋ ਗਏ, ਚਾਹਾਂ ਨਾਲੇ ਚੱਕ ਲਿਆ ਚੋਬਰਾਂ ਨੇ, ਸਪਰੇਅ ਕਰਨ ਚੱਲੇ ਆ।
ਉੱਥੇ ਕਿਹੜਾ ਕੋਈ ਮੇਰੇ ਤੇ ਤਾਂ ਡਰਦੇ ਹੋ ਨਹੀਂ, ਮੇਰੇ ਤੇ ਤਾਂ ਡਰਦੇ ਹੋ ਨਹੀਂ।
ਯਾਰ ਡਰਨੇ ਵਾਲਾ ਕੰਮ ਨਹੀਂ ਗੋਗੀ, ਚੱਲ ਆਇਆ ਵੀ ਗਲਾਸ ਤਾਂ ਨਹੀਂ ਨਾਲ ਜ਼ਿਆਦਾ ਰੱਖੇ।
ਐ ਨਹੀਂ ਪਤਾ ਇਹਨਾਂ ਨੂੰ ਮਾਲਕ ਨਾਲ ਬੈਠਾ।
ਯਾਰ
ਓਹੋ ਅਰੇ ਹੋ ਜਾ ਸਾਰਾ ਥੱਲੇ ਆਉਂਦਾ।
ਮਾੜੀ ਮੋਟੀ ਪਰਾਂ ਹੋ ਜਾ, ਇਹੀ ਤਾਂ ਉਹ ਆ ਡੰਗਰ, ਇਹਨਾਂ ਨਾਲ ਪਰਾਂ ਕਰ ਲੈ।
ਆਈ ਜੀ, ਉਹ ਕਹਿੰਦਾ ਉਹ ਆ ਡੰਗਰ ਆ। ਬਾਈ ਇੱਕ ਫੋਨ ਆਇਆ ਮੈਨੂੰ ਹੁਣ, ਕਹੇ ਵੀਰ ਕਹਿੰਦਾ ਬਾਈ ਮੈਂ ਕੈਨੇਡਾ ਆਇਆ, ਕਹਿੰਦਾ ਮੈਨੂੰ ਤੁਹਾਡਾ ਹਰੇਕ ਵਲੌਗ ਇੰਨਾ ਵਧੀਆ ਲੱਗਦਾ।
ਜੇ ਚਾਹ ਪੀਣ ਤੋਂ ਲੇਟ ਹੋ ਜਾਂਦੇ ਨਾ।
ਕਹਿੰਦਾ
ਆ ਫੜੀ ਫੋਨ, ਸਟੀਅਰਿੰਗ ਮੋੜਨਾ। ਹਾਂ
ਜਾਣ ਦੇ ਕੋਲ ਇਹਦਾ
ਆ ਦੇਖੀ ਫੋਨ ਕਿੱਧਰ ਨੂੰ ਫੜਿਆ ਮੈਂ।
ਹਾਂ ਫੇਰ
ਕਹਿੰਦਾ ਬਾਈ ਇੰਨਾ ਵਧੀਆ ਲੱਗਦਾ ਹਰੇਕ ਵਲੌਗ, ਕਹਿੰਦਾ ਬਾਈ ਦਿਲ ਖੁਸ਼ ਹੋ ਜਾਂਦਾ। ਦੇਖ ਹੁਣ ਤੂੰ ਲੋਕ ਆਪਾਂ ਨੂੰ ਕੈਨੇਡਾ ਅਮਰੀਕਾ ਤੱਕ ਜਾਣਨ ਲੱਗ ਗਏ।
ਭਾਈ ਸਾਡਾ ਕਦੇ ਕਦਾਈ ਏਦਾਂ ਹੀ ਹੁੰਦਾ, ਚਾਹ ਸਾਡੀ ਨਾਲੇ ਲੈਂਦੀ ਆ। ਥਰਮੋਸ ਚਾਹ ਮਿਲੀ ਨਾ।
ਹਾਂ, ਉਹਦੇ ਟੰਗੀ ਵੀ ਆ।
ਬਸ ਹੁਣ
ਚੱਲ ਹੁਣ ਸਿੱਧਾ ਸਪਰੇਅ ਵਾਲੇ ਖੇਤਾਂ 'ਚ ਮਿਲਦੇ ਆ। ਚੱਲ ਭਰ ਦੋ ਘੁੱਟਾਂ ਛੇਤੀ, ਦੁੱਧ ਕੰਮ। ਇਹ ਵੀ ਬਾਈ ਉਹਨੀ ਅੰਬਾਲੇ ਤੋਂ ਆਏ ਬਸ। ਆ ਕਰ ਬਾਈ ਸਾਡੇ ਗਾਰੇ 'ਚ ਆਹ ਕੁਝ ਹੁੰਦੀ ਆ ਦੁੱਧ ਚ।
ਤੂੰ ਆਏ ਦੇਖ।
ਅਸਲ 'ਚ ਨਾ ਸੋਨੀ ਪਤਾ ਕੀ ਦਿੱਕਤ ਹੈ, ਥੱਲੇ ਆ ਪਰਾਲੀ ਬਣ ਗਈ ਸਾਲੀ ਹੁਣ।
ਉਹਦੀ ਆ ਇਹ ਕਲਾਸਕ ਨਹੀਂ ਹੈਗੀ, ਕਲਾਸਕ ਇਹ
ਕਲਾਸ ਦੀ ਆ।
ਕਲਾਸ ਕਲਾਸ।
ਉਹ ਜਿਹੜੀ ਬਰੱਡੇ ਬਣਦੀ ਆ ਆਪਣੇ,
ਆ ਦੇਖ ਲਓ, ਆ ਕੁਝ ਬਣ ਰਿਹਾ ਬਾਈ।
ਹਾਂ,
ਦੇਖ ਕੇ ਬਾਈ ਰੋਣਾ ਹੀ ਆ ਰਿਹਾ ਹੁਣ ਤਾਂ, ਇੱਕ ਵਾਰ ਰੋ ਨਹੀਂ ਸਕਦੇ।
ਨਾ ਤਾਂ ਉਰੇ ਨੂੰ ਕਰਚੇ ਕੁਰਚੇ ਜਿਹੜੇ ਰਹਿ ਜਾਣੇ, ਕਰਚਾ ਤਾਂ ਚੱਲ ਰਿਹਾ ਕਿਹੜਾ, ਨਾ ਤਾਂ ਤਵੀਆਂ ਆ ਜਦ ਲੀਹਾਂ ਸੁੱਕ ਜਣੀਆਂ ਨਾ ਗੋਗੀ ਆਹ ਆ ਫੇਰ ਦੇਖੀ ਟਰੈਕਟਰ ਦੇਖੀ ਕਿਵੇਂ, ਹਾਂ ਟਰੈਕਟਰ ਕਿਵੇਂ ਗਿਰੂਗਾ ਇਹਨਾਂ 'ਚ।
ਇਹ ਸੁੱਕੇ 'ਚ ਬਹੁਤ ਤੰਗ ਕਰਨਾ, ਟਰੈਕਟਰ ਨਹੀਂ ਚੱਲਣਾ ਉਰੇ।
ਟਰੈਕਟਰ ਵੀ ਨਹੀਂ ਚੱਲਣਾ ਹੈਗਾ ਦੂਆ ਨੰਬਰ, ਬਹੁਤ ਦੁਨੀਆ ਪਰੇਸ਼ਾਨੀਆਂ ਆਉਂਦੀਆਂ।
ਕਣਕ ਬਹੁਤ ਘੱਟ ਜੰਮੂਗੀ ਇਹ।
ਬਿਲਕੁਲ। ਆ ਕੱਲ ਦੋ ਘੇਰੇ ਵੱਢ ਹੋਏ ਆ ਬਾਈ, ਇਹ ਤੇ ਸਾਰੀ ਦਿਹਾੜੀ ਆ ਇੱਥੇ ਆਪਣੇ ਆ ਜਾਂਦੇ ਆ ਖੇਤ ਨਾਲ।
ਜਦ ਮੈਂ ਦੇਖ ਕੇ ਗਿਆ ਜਦ ਉਹਦੇ ਤੇ ਲੱਗੀ ਵੀ ਸੀ, ਜਦ ਵੀ ਪੌਣੇ ਘੰਟੇ ਤੇ
2 ਕਿੱਲੇ ਨਹੀਂ ਵੱਢੇ ਗਏ, 4000 ਰੁਪਇਆ ਰੇਟ ਲੈ ਰਹੇ ਆ ਬਾਈ। ਤੇ ਸਮਝ ਲੈ ਵੀ 7-8 ਘੰਟੇ ਗੱਡ ਗਏ, 7-8 ਘੰਟਿਆਂ ਦਾ ਤੂੰ 2 ਕਿੱਲਿਆਂ ਦੇ ਹਿਸਾਬ ਨਾਲ ਰੇਟ ਬਣਾ ਲੈ। ਮੈਂ ਤਾਂ ਜੀਰੀ ਜੂਰੀ ਇਹੀ ਲੈ ਕੇ ਜਾਣਗੇ ਸਾਰੇ ਇਸ ਵਾਰ। ਆਹ ਨੁਕਸਾਨ ਵੀ ਹੁੰਦਾ ਨਾ ਮਸ਼ੀਨ ਦਾ, ਢਿੱਡ ਛੋਟਾ ਇਹਦਾ।
ਢਿੱਡ ਛੋਟਾ, ਸਮਾਨ ਪੂਰਾ ਨਹੀਂ ਜਾਂਦਾ ਅੰਦਰ, ਚੜਾਈ ਨਹੀਂ ਵੀ ਰਹਿ ਜਾਂਦਾ ਦਾਣਾ ਯਾਰ।
ਹਾਂ, ਚੜਾਈ ਨਹੀਂ ਹੁੰਦੀ ਪੂਰੀ, ਸਮਾਨ ਤਾਂ ਪੂਰਾ ਜਾਂਦਾ, ਚੜਾਈ ਨਹੀਂ ਹੁੰਦੀ, ਰਹਿ ਜਾਂਦੇ ਆ ਤਾਂ ਕਰਕੇ। ਆ ਗਿਆ ਜੀ ਅੱਗੇ ਆਪਣਾ ਝੋਨਾ, ਜਿਹਦੇ ਚ ਅੱਜ ਹੋਣੀ ਆ ਸਪਰੇਅ। ਅੱਜ ਸਪਰੇਅ ਕਰਨੀ ਜਿਹੜੀ ਆਪਾਂ ਨੇ ਤੇਲੇ ਤੇ ਕਰਨੀ ਆ।
ਆ ਇੱਧਰ ਕਰਨੇ ਆ।
ਤੇਲੇ ਨੇ ਬਹੁਤ ਲਹੂ ਪੀਤਾ ਵਾ। ਕਿਉਂਕਿ
ਉਹ ਦਵਾਈ ਦੱਸਾਂ ਤੈਨੂੰ ਕਿਹੜੀ ਪਾਈ ਆ ਮੈਂ?
ਕਿਹੜੀ ਕਿਹੜੀ ਦਵਾਈ ਪਾ ਰਹੀ ਹੈ ਇਸ ਵਾਰ?
ਬਸ ਪਾਈ ਇੱਕੇ ਆ, ਪਾਈ ਸਿਰੇ ਵਾਲੀ ਉਹ ਪਾਤੀ। ਹੁਣ ਕਟੇਵਾ ਦੀ ਪੈਕਸਾਲੋਨ ਪਾਤੀ ਦਵਾਈ।
ਪੈਕਸਾਲੋਨ ਹੈ ਇੱਕੇ ਇਕੱਲੀ ਤੇਲੇ ਵਾਲੀ ਉਹ ਕਰਨੀ ਆਪਾਂ ਨੇ।
ਹਾਂ, ਉਹਦਾ ਬਸ ਕੱਲੀ ਤੇਲੇ ਵਾਲੀ।
ਬਸ ਠੀਕ ਹੈ, ਠੀਕ ਆ। ਗਿਆ ਬਈ ਆਪਣਾ ਝੋਨਾ ਇੱਧਰ। ਇਹ ਤਾਂ ਮਾਰਦਾ ਲਿਸ਼ਕਾਂ। ਚਾਚਾ ਜੀ ਵੀ ਸਾਰੇ ਕੱਪੜੇ ਪਾ ਕੇ ਆ ਗਿਆ, ਫੁੱਲ ਕੰਪਲੀਟ ਹੋ ਕੇ ਆ ਗਿਆ।
ਇਹ ਭਾਈ ਦਾ ਕਰਨਾ ਹੁੰਦਾ ਨਹੀਂ।
ਹੋਇਆ ਤਿਆਰ ਫਿਰ ਹੈ, ਮੋੜ ਕੇ ਲਈਏ। ਓਕੇ। ਤੇ ਆਹ ਦੇਖੋ ਬਈ, ਇਹਦਾ ਐ ਨੁਕਸਾਨ ਹੋਣ ਲੱਗ ਗਿਆ ਹੁਣ ਤੇਲੇ ਕਰਕੇ ਨਾ, ਗਿਰਨ ਲੱਗ ਗਈ, ਤੇਲਾ ਹੋ ਬਹੁਤ ਗਿਆ। ਇੱਧਰ ਵੀ ਫਿਰ ਇਹਨੂੰ ਆਪਾਂ ਨੇ ਹੁਣ ਗੋਗੀ ਗਿਰਨ ਤੋਂ ਬਚਾਉਣਾ ਨਾ ਗੱਲਾਂ।
ਹਾਂ ਬਸ ਨਾ ਤੇਲਾ ਨਾ ਰਸ ਚੂਸ ਲੈਂਦਾ ਬਾਈ, ਤੱਗੀ ਜੀ ਪੈ ਜਾਂਦੀ ਆ ਉਹ ਦਾਣੇ 'ਚ ਨਾ, ਫਿਰ ਪਟਾਸ ਬਣਨ ਦੇ ਚਾਂਸ ਹੋ ਜਾਂਦੇ ਆ। ਜੇ ਦਾਣਾ ਪੱਕਿਆ ਵਾ ਤਾਂ ਉਹ ਹੌਲਾ ਪੈ ਜਾਂਦਾ।
ਹਾਂ, ਹੌਲਾ ਪੈ ਜਾ। ਬਿਲਕੁਲ ਬਿਲਕੁਲ।
ਇਹ ਆ ਬਸ ਨਾ ਨਾ, 26 ਤਾਂ ਆਪਣੀ ਵੱਢਣ ਨੂੰ ਤਿਆਰ ਆ, ਚਾਹੇ ਹਫ਼ਤੇ ਤੱਕ ਵੱਢ ਲਈਏ ਬਸ ਆ ਤਾਂ।
ਆਪਾਂ ਹੁਣ 26 26 ਤਾਂ ਨਹੀਂ ਕਰਨੀ। ਆ ਗਈ ਭਾਈ ਸਾਡੀ ਬਰਾਸ ਵਾਲੀ ਮੋਟਰ। ਸੋ ਰੱਬ ਰੱਖੇ ਸੁੱਖ, ਬੜਾ ਸੋਹਣਾ ਝੋਨਾ ਹੈ। ਲੈ ਮੈਂ ਮੋੜ ਲਵਾਂ ਟਰੈਕਟਰ।
ਲਓ ਵੀ ਮਿੱਤਰੋ, ਅੱਜ ਅਸੀਂ ਕੰਮ ਫੇਰ ਅੱਜ ਬਹੁਤ ਖਿੱਚਿਆ, ਤਾਂ ਕਰਕੇ ਸਾਨੂੰ ਸ਼ਾਮ ਪੈ ਗਈ। ਦੇਖੋ ਸੂਰਜ ਇੱਧਰੋਂ ਚੜ੍ਹ ਕੇ ਉਹ ਪਹੁੰਚ ਗਿਆ।
ਅਮਰੀਕਾ ਪਹੁੰਚ ਗਿਆ।
ਹਾਂ, ਛਿਪਣ ਦੇ ਉਹਦੇ ਚ ਗੇਟ 'ਚ ਆ ਗਿਆ ਕੰਮ। ਤੇ ਚਾਚਾ ਜਿਉਂਦਾ ਵਸਦਾ ਰਹਿ ਬਾਈ, ਤਾਂ ਤੁਹਾਡੇ ਕਰਕੇ ਬਾਈ ਇਸ ਕੰਮ ਨਿਬੜ ਜਾਂਦਾ ਆਪਣਾ।
ਸੋਨੀ ਦਾ ਦੇ ਗਿਆ ਤਾਂ ਧੋਖਾ ਅੱਜ, ਕਿਉਂਕਿ ਅੱਜ ਝੱਟ ਬਹੁਤ ਲੱਗੀ ਹੈ।
ਆਹ ਦੇਖ ਲਓ, ਆਏ ਮੱਥੇ ਦੀ ਗਰਮੀ ਦੱਸਦੀ ਆ ਫਿਰ ਕੰਮ ਕਰਦੇ।
ਕਿੱਲਾ ਅਖੀਰਲਾ ਰਹਿ ਗਿਆ, ਪੰਪ ਸਾਰਾ ਲਾਤਾ, ਦੇਖ ਲੈ ਦੂਜਾ ਪੰਪ ਲੈ।
ਪੰਪ ਸਾਰਾ ਲੈ।
ਗਰਮੀ ਨਹੀਂ ਦੱਸਦੀ ਵੀ ਮੀਟਰ ਕਿੱਥੇ ਫਿਰਦਾ।
ਹਾਂ, ਜਾਏ ਕਰ ਗੋਗੀ, ਮਾੜੇ ਗਲਾਸ ਲਿਆ ਪਾਣੀ ਦਾ ਭਰ ਕੇ ਇੱਕ ਵਾਰ ਉੱਥੇ ਤੇ।
ਔਰ
ਗਲਾਸ ਨਹੀਂ ਪੀਣਾ ਪਾਣੀ ਦਾ।
ਪਾਣੀ ਜਿਹੜੀ ਇੱਥੇ ਆ ਕੇ ਤੂੰ ਆਏ
ਤੂੰ ਐਂ ਦੱਸ ਵੀ ਅੱਜ ਦਵਾਈ ਕਿਹੜੀ ਕਿਹੜੀ ਪਾ ਰਹੇ ਆ, ਕਾਹਦੇ ਕਾਹਦੇ ਤੇ ਪਾ ਰਹੇ ਆ, ਕਿਹੜੀ ਕਿਹੜੀ ਜੀਰੀ ਚ ਕਰ ਰਹੇ ਆ ਆਪਾਂ?
ਆਪਾਂ ਇੱਕੇ ਪਾਈ ਆ ਦਵਾਈ ਪੈਕਸਾਲੋਨ ਤੇਲੇ ਵਾਸਤੇ ਬਾਅਦ।
ਹਾਂ, ਕਿਹੜੀ ਕਿਹੜੀ ਜੀਰੀ ਚ ਅੱਜ ਆਪਾਂ ਨੇ ਕਰੀ ਹੈ, ਸਾਰਾ ਸਮਝਾ ਦੇ ਮੜਦੇ ਇੱਕ ਵਾਰ।
ਇਹ ਆਪਾਂ ਨੇ ਕਰੀ ਆ 110 ਤੇ, 24 ਤੇ ਹੋ ਗਈ, 129 ਤੇ ਹੋ ਗਈ।
110 ਤੇ ਹੋ ਗਈ। ਹਾਂ, ਠੀਕ ਹੈ।
ਹਾਂ, ਇਹ ਬੀਜ ਨਾ ਹੈਗੇ ਆ 26 ਤੋਂ ਵੱਧ ਟਾਈਮ ਲੈਂਦੇ ਆ।
ਜਾ ਵਗ ਜਾ, ਵਗ ਜਾ, ਵਿੱਚ ਨੂੰ ਹੋ ਜਾ। ਹੁਣ ਮੈਂ ਤਾਂ ਹੁਣ ਬਾਹਰ ਆਉਂਗਾ ਸਭ ਤੋਂ ਪਿੱਛੇ ਬਾਈ, ਉਂਗਲੀਆਂ ਲੱਗ ਗਈਆਂ ਦਰਦ ਕਰਨ ਯਾਰ।
ਬੱਸ ਹੋ ਗਈ ਬਾਈ ਬਾਬੇ, ਅੱਜ ਤਾਂ ਬੱਸ ਵਰਗੀ ਬੱਸ। ਸੋਨੀ ਨੇ ਜਾਣਾ ਤਾਂ ਵਿਆਹ 'ਚ, ਉਹ ਗਿਆ ਹਰਿਆਣੇ 'ਚ, ਉਹਨੂੰ ਛੱਡਤਾ ਤਾਂ ਪਹਿਲੇ ਪੰਪ ਵੀ ਉਹਨੇ ਪੂਰਾ ਨਹੀਂ ਲਵਾਇਆ ਜਾਣਾ।
ਉਹ ਨਹੀਂ, ਆਹ ਕੰਮ ਨਾ ਵੀਰੇ ਕੱਲ ਨੂੰ ਅੜਨਾ ਤਾਂ ਆਪਣਾ।
ਇਹ ਕੱਲ੍ਹ ਨੂੰ ਅੜਨਾ ਤਾਂ ਕੱਲ੍ਹ ਨੂੰ ਚੱਲਣੀ ਆਪਣੀ COMBINE, ਤੇ ਉਹਦੇ ਕਰਕੇ ਅਸੀਂ ਸਾਰਿਆਂ ਦਾ ਸ਼ਡਿਊਲ ਬਹੁਤ ਬਿਜ਼ੀ ਹੈ। ਤਕਰੀਬਨ ਹੁਣ ਤੱਕ COMBINE ਦਾ ਰੋਜ਼ ਹੀ ਕੰਮ ਆਈ ਜਾਣਾ, ਕਿਉਂਕਿ ਬਾਸਮਤੀ 1509 ਆ ਜਿਹੜੀ, ਉਹਦਾ ਕੰਮ ਚੱਲ ਪੈਣਾ। ਸਾਡੇ ਹੁਣ ਤੱਕ ਨਹੀਂ ਚੱਲ ਤਾਂ ਕੱਦਾ ਪੈਣਾ, ਤਾਂ ਮੀਂਹ ਕਰਕੇ ਨਾ ਖੇਤ ਬੱਤ ਨਹੀਂ ਆਏ, ਬੱਤ ਨਾ ਆਉਣ ਕਰਕੇ ਕੰਮ ਅੱਗੇ ਚਲੇ ਗਿਆ। ਹੁਣ ਦੇਖਿਓ ਉਧਰਲੀ ਸਾਈਡ ਨੂੰ ਜਦੋਂ ਸੂਰਜ ਵਾਲੀ ਸਾਈਡ ਨੂੰ ਜਾਂਦੀ ਹੈ ਭਾਫ, ਦੇਖਿਓ ਕਿਵੇਂ ਬਣਨੀ, ਕੁਛ ਦਿਖਣ ਬਹੁਤ ਲੱਗ ਜਾਂਦੀ ਹੈ ਭਾਫ। ਤੇ ਬਾਕੀ ਕਿਰਪਾ ਰਹੀ ਮਹਾਰਾਜ ਦੀ, ਇਸ ਵਾਰ ਝੋਨੇ ਗਿਰੇ ਨਹੀਂ ਜ਼ਿਆਦਾ ਸਾਡੇ ਏਰੀਏ 'ਚ, ਜਿਹੜੀਆਂ ਇਹ ਵੈਰਾਈਟੀਆਂ। ਬਾਸਮਤੀ ਕੋਈ ਵੀ ਖੜੀ ਨਹੀਂ ਹੈ, ਬਾਸਮਤੀ ਲੈ ਵਾਢੇ ਤੋਂ ਸਾਰੀ ਥੱਲੇ ਪੈ ਗਈ। ਤਕਰੀਬਨ ਅਸੀਂ ਇੱਕ ਪੰਪ ਦੇ ਨਾਲ 1700 ਲੀਟਰ ਦੇ ਨਾਲ ਅਸੀਂ 9 ਤੋਂ 10 ਏਕੜ ਕੱਢ ਦਿੰਦੇ ਹਾਂ ਪੂਰੇ ਜੀ। ਤੇ ਸਮਝ ਲਓ ਦੂਆ ਪੰਪ ਅਸੀਂ ਪੂਰਾ ਲਾ ਚੱਲੇ, ਹਲੇ ਸੂਰਜ ਛਿਪਣ ਵੱਲ ਚੱਲਿਆ, ਤੇ ਅਸੀਂ 4-5 ਜਣਿਆਂ ਨੇ 20-22 ਕਿੱਲਿਆਂ ਦਾ ਗੇੜ ਅਸੀਂ ਨੇ ਕੱਢਤਾ। ਤੇ ਅਸੀਂ ਤਕਰੀਬਨ ਇਹਦੇ ਨਾਲ ਜਿਹੜੀ ਅਸੀਂ ਇਹ ਪੰਪ ਨਾਲ ਸਪਰੇਅ ਕਰਦੇ ਹਾਂ 5 ਤੋਂ 6 ਗੇੜੇ ਹੱਦ, ਅੱਵਲ ਮਾ 5 ਗੇੜਿਆਂ ਦੇ ਵਿੱਚ ਕਿੱਲਾ ਪਾਰ ਜਾਂਦਾ। ਹੁਣ ਜਿਵੇਂ ਇੰਜਣ ਵਾਲੇ ਪੰਪ ਆਏ, ਸਮਝ ਲਓ 5 ਬੰਦੇ ਹੁੰਦੇ ਆ ਤਾਂ 5 ਜਣੇ ਜਾਣ ਕਰਦੇ ਆ, 5 ਜਣੇ ਆਉਣ ਕਰਦੇ ਆ, 10 ਫਾਂਟਾਂ ਹੋਈਆਂ ਉਹਨਾਂ ਦੀਆਂ। ਤੁਸੀਂ ਫਾਂਟ ਦੇਖੋ ਕਿੰਨੀ ਜ਼ਿਆਦਾ ਕਵਰ ਕਰਦਾ ਹੈ, 20 ਤੋਂ 22 ਡਿੰਗਾ ਇੱਕ ਸਾਈਡ ਨੂੰ, 20-22 ਡਿੰਗਾ ਇੱਕ ਸਾਈਡ ਨੂੰ ਕਵਰ ਕਰਦਾ। ਤਾਂ ਅਸੀਂ ਪੰਜਵੀਂ ਫਾਂਟ ਦੇ ਵਿੱਚ ਮਤਲਬ ਡੋਲ ਪਰ ਚੜਨਾ ਪੈਂਦਾ, ਕਵਰ ਕਰ ਲਿਆ ਜਾਂਦਾ ਸਾਰਾ ਕਿੱਲਾ। ਇਹ ਤੁਰ ਜੀਰੀ ਚ ਆਰਾਮ ਨਾਲ ਰਹੇ ਹਾਂ ਅਸੀਂ, ਲਾਲਚ ਨਹੀਂ ਕਰਦੇ ਵੀ ਭੱਜ ਭੱਜ ਕੇ। ਤੇ ਉਸ ਤੋਂ ਬਾਅਦ ਬਸ ਹੁਣ ਖੇਤ ਅਸੀਂ ਵੱਤ ਲਵਾ ਰਹੇ ਹਾਂ ਪੂਰੀ। ਹੁਣ ਅਖੀਰਲਾ ਪਾਣੀ ਪੂਣੀ ਵਾਲੀ ਤਾਂ ਗੁੰਜਾਇਸ਼ ਖਤਮ ਹੋ ਗਈ ਹੈ ਨਾ, ਵੀ ਜਣੀ ਇੱਦਾਂ ਵੀ ਆਪਣਾ ਬੱਤ ਆ ਜਾਣ ਤੇ ਉੱਤੇ ਬਾਹਰ ਰਗੜ ਦੇਣਾ ਜੀਰੀ।
ਆਹ ਤਾਂ ਗੋਭੀ ਠੀਕ ਲੱਗਦਾ ਕੁਝ ਆ, ਤੋਤੀ ਬਹੁਤ ਆ ਹਨੀ।
ਬਾਕੀ ਕਿਰਪਾ ਰਹੀ ਹੈ ਮਹਾਰਾਜ ਦੀ ਬਈ, ਪਾਣੀ ਵੀ ਬਹੁਤ ਚੱਲਿਆ ਏਰੀਏ ਦੇ ਵਿੱਚ ਤੇ ਤਕਰੀਬਨ ਜੀਰੀ ਖੜੀ ਰਹੀ ਹੈ। ਬੜੀ ਘੱਟ ਜਿੱਥੇ ਸਪਰੇਅ ਨਹੀਂ ਹੋਈ, ਉਹ ਤੇਲੇ ਦੀ ਮਾਰ ਚ ਆ ਗਈ ਆ ਮੀਂਹ ਤੋਂ ਬਾਅਦ। ਮੀਂਹ ਤੋਂ ਪਹਿਲਾਂ ਅਸੀਂ ਨੇ ਵੀ ਜਿਹੜੇ ਜਿਹੜੇ ਕਿੱਲਿਆਂ ਦੇ ਵਿੱਚ ਚੈਸ ਦੀ ਜਾਂ ਇੱਕ ਦੋ ਸਾਲਟ ਹੋਰ ਪਾਏ ਤੇ ਉਹ ਤੇਲੇ ਤੇ ਬਚਾਅ ਰਿਹਾ। ਜਿਹੜੇ ਖੱਤੇ ਅਸੀਂ ਨੇ ਇਹ ਵੀ ਟ੍ਰਾਇਲ ਹੋ ਗਏ, ਚਲੋ ਗਾਹਾਂ ਵਾਸਤੇ ਅਸੀਂ ਪਿੱਛੇ ਮੋਟਰ ਤੇ ਕੱਢ ਕੇ ਆਏ ਹਾਂ, ਉੱਥੇ ਸਪਰੇਅ ਨਹੀਂ ਹੋਈ। ਮੀਂਹ ਤੋਂ ਪਹਿਲਾਂ ਸਾਡਾ ਰਹਿ ਗਿਆ ਕਿਉਂਕਿ ਦਵਾਈ ਖਤਮ ਹੋ ਗਈ ਤੀ। ਅੱਧੇ ਅੱਧੇ ਕਿੱਲੇ ਦੇ ਦੋ ਘੇਰੇ ਰਹਿ ਗਏ ਤੇ ਉਹ ਤਕਰੀਬਨ ਟੇਢੇ ਵਿੰਗੇ ਹੋ ਗਏ, ਜਿਵੇਂ ਆ ਇੱਧਰ ਸਾਹਮਣੇ ਹੋਏ ਵੇ, ਐਦਾਂ ਨੁਕਸਾਨ ਹੋਇਆ ਉਹਦਾ। ਤੇ ਬਾਕੀ ਖੈਰ ਠੀਕ ਹੈ।
ਐਂ ਕਰਨਾ ਕੱਲ ਨੂੰ ਦੋ ਪੰਪ ਜਿਹੜਾ ਉੱਥੇ ਰਾਤ ਨੂੰ ਕਹਿੰਦਾ 26 ਪਰ ਲੱਗ ਜਾਣੇ, ਉਹ ਵੀ ਲਾ ਦੂੰ, ਜਿਹੜੀ ਦਵਾਈ ਖਾਲੀ ਕਰਕੇ ਨਾ ਫਿਰ ਰਾਈ ਪੀਟਰ ਦਾ।